ਈਸਟ ਲੰਡਨ ਦੀ ਇਹ ਘਟਨਾ ਹੈ। ਇੱਥੇ ਇੱਕ ਬਜ਼ੁਰਗ ਬੰਦਾ ਥਾਣੇ ਦੇ ਵਿੱਚ ਜਾਂਦਾ ਹੈ, ਜਾ ਕੇ ਉਹਨਾਂ ਨੂੰ ਇੱਕ ਫਲੈਟ ਦੀਆਂ ਚਾਬੀਆਂ ਦਿੰਦਾ ਹੈ। ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਇਹ ਫਲੈਟ ਨੂੰ ਖੋਲ੍ਹ ਕੇ ਜਾ ਕੇ ਵੇਖੋ, ਤੁਹਾਨੂੰ ਇੱਥੋਂ ਇੱਕ ਲਾਸ਼ ਮਿਲੇਗੀ। ਪੁਲਿਸ ਨੇ ਪਹਿਲਾਂ ਤਾਂ ਇਹ ਬੰਦੇ ਤੇ ਵਿਸ਼ਵਾਸ ਨਹੀਂ ਕੀਤਾ। ਉਹ ਇਹੀ ਸਮਝਦੀ ਰਹੀ ਕਿ ਸ਼ਾਇਦ ਕੋਈ ਇਹ ਮਜ਼ਾਕ ਕਰ ਰਿਹਾ ਹੋਵੇਗਾ ਜਾਂ ਫਿਰ ਬੁਢਾਪੇ ਦੇ ਵਿੱਚ ਇਹਦਾ ਦਿਮਾਗ ਖਰਾਬ ਹੋ ਗਿਆ ਹੋਵੇਗਾ, ਇਹ ਐਵੇਂ ਹੀ ਗੱਲਾਂ ਮਾਰ ਰਿਹਾ ਹੈ। ਪਰ ਫਿਰ ਪੁਲਿਸ ਵਾਲਿਆਂ ਨੂੰ ਜਿਹੜਾ ਇਹਨੇ ਐਡਰੈਸ ਦਿੱਤਾ ਸੀ, ਉਹ ਐਡਰੈਸ ਤੇ ਜਾ ਕੇ ਦੇਖਿਆ ਕਿ ਵਾਕਈ ਇਹ ਸੱਚ ਬੋਲ ਰਿਹਾ ਹੈ ਕਿ ਜਾਂ ਝੂਠ ਬੋਲ ਰਿਹਾ ਹੈ। ਤੇ ਜਿਸ ਤਰ੍ਹਾਂ ਹੀ ਪੁਲਿਸ ਇਸ ਫਲੈਟ ਦੇ ਵਿੱਚ ਜਾਂਦੇ ਨੇ, ਦਰਵਾਜ਼ਾ ਖੋਲ੍ਹਦੇ ਨੇ, ਤਾਂ ਚਾਰੇ ਪਾਸੇ ਖੂਨ ਖਿਲਰਿਆ ਹੋਇਆ ਸੀ। ਕੰਧਾਂ ਦੇ ਉੱਤੇ ਖੂਨੋ ਖੂਨ ਸੀ, ਫਰਸ਼ ਦੇ ਉੱਤੇ ਵੀ ਖੂਨ ਡੁੱਲ੍ਹਿਆ ਹੋਇਆ ਸੀ। ਜਿਹੜਾ ਫਰਸ਼ ਦੇ ਉੱਤੇ ਕਾਰਪੈਟ ਪਿਆ ਹੋਇਆ ਸੀ, ਉਹਦੇ ਉੱਤੇ ਵੀ ਖੂਨ ਪਿਆ ਹੋਇਆ ਸੀ। ਹੁਣ ਪੁਲਿਸ ਵਾਲਿਆਂ ਨੂੰ ਥੋੜ੍ਹਾ ਬਹੁਤ ਡਾਊਟ ਜ਼ਰੂਰ ਹੋ ਗਿਆ ਸੀ ਕਿ ਇਹ ਜਿਹੜਾ ਬੰਦਾ ਬੋਲ ਰਿਹਾ ਸੀ, ਉਹ ਸੱਚ ਬੋਲ ਰਿਹਾ ਸੀ। ਜਿਵੇਂ ਹੀ ਉਹ ਕਮਰੇ ਦੇ ਅੰਦਰ ਜਾਂਦੇ ਨੇ ਤੇ ਸਾਹਮਣੇ ਫਰਸ਼ ਦੇ ਉੱਤੇ ਇੱਕ 77 ਸਾਲ ਦੀ ਬਜ਼ੁਰਗ ਔਰਤ ਦੀ ਲਾਸ਼ ਪਈ ਹੁੰਦੀ ਹੈ ਤੇ ਲਾਗੇ ਹੀ ਉਹਦੇ ਇੱਕ ਬੇਸਬਾਲ ਪਿਆ ਹੁੰਦਾ ਹੈ, ਜਿਹੜਾ ਕਿ ਖੂਨ ਦੇ ਨਾਲ ਲੱਥ-ਪੱਥ ਸੀ। ਕਿਸੇ ਨੇ ਉਹਨੂੰ ਉਸੇ ਹੀ ਬੇਸਬਾਲ ਦੇ ਨਾਲ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਸੀ। ਪੁਲਿਸ ਵਾਲੇ ਜਿਸ ਤਰ੍ਹਾਂ ਹੀ ਇਹ ਬੋਡੀ ਨੂੰ ਦੇਖਦੇ ਨੇ ਤੇ ਇਹਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਹੈ ਤੇ ਨਾਲੇ ਹੀ ਫੋਰੈਂਸਿਕ ਟੀਮ ਨੂੰ ਵੀ ਇਸ ਫਲੈਟ ਦੇ ਵਿੱਚ ਆਉਣ ਲਈ ਕਹਿੰਦੇ ਨੇ। ਦਰਅਸਲ ਇਹ ਜਿਹੜਾ ਬੰਦਾ ਪੁਲਿਸ ਥਾਣੇ ਦੇ ਵਿੱਚ ਗਿਆ ਸੀ, ਇਹਦਾ ਨਾਮ ਸੀ ਤਰਸੇਮ ਸਿੰਘ ਤੇ ਇਹਦੀ ਪਤਨੀ ਦਾ ਨਾਮ ਸੀ ਮਾਇਆ ਦੇਵੀ। ਇਸ ਤਰਸੇਮ ਸਿੰਘ ਦੀ ਉਮਰ ਸੀ ਲਗਭਗ 80 ਸਾਲ ਦੀ ਤੇ ਇਹਦੀ ਪਤਨੀ ਦੀ ਉਮਰ ਸੀ 77 ਸਾਲ ਦੀ। ਦਰਅਸਲ ਇਹ ਤਰਸੇਮ ਸਿੰਘ ਨੇ ਹੀ ਆਪਣੀ ਪਤਨੀ ਮਾਇਆ ਦੇਵੀ ਨੂੰ ਖਤਮ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਇਹਨੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ ਸੀ। ਇੱਥੇ ਪੁਲਿਸ ਵਾਲੇ ਵੀ ਹੈਰਾਨ ਸਨ ਤੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇੰਨੀ ਉਮਰ ਦੇ ਵਿੱਚ ਜਾ ਕੇ ਇਸ ਬੁੱਢੇ ਆਦਮੀ ਨੇ ਆਪਣੀ ਪਤਨੀ ਨੂੰ ਕਿਉਂ ਮਾਰਿਆ। ਪੁਲਿਸ ਨੂੰ ਇਹ ਵੀ ਸ਼ੱਕ ਸੀ ਕਿ ਸ਼ਾਇਦ ਤਰਸੇਮ ਸਿੰਘ ਦਾ ਇਕੱਲੇ ਦਾ ਇਹ ਕੰਮ ਨਹੀਂ ਸੀ, ਇਹਦੇ ਨਾਲ ਕੋਈ ਤੀਸਰਾ ਬੰਦਾ ਵੀ ਮੌਜੂਦ ਸੀ। ਪਰ ਜਿਸ ਤਰ੍ਹਾਂ ਹੀ ਪੁਲਿਸ ਅੱਗੇ ਜਾਂਚ ਕਰਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗਦਾ ਹੈ ਕਿ ਇਸ ਕੇਸ ਦੇ ਵਿੱਚ ਕੋਈ ਵੀ ਤੀਸਰਾ ਬੰਦਾ ਇਨਵੋਲਵ ਨਹੀਂ ਸੀ। ਇਹ ਸਾਰਾ ਕੀਤਾ ਕਰਾਇਆ ਤਰਸੇਮ ਸਿੰਘ ਦਾ ਸੀ ਤੇ ਤਰਸੇਮ ਸਿੰਘ ਨੇ ਇਕੱਲੇ ਨੇ ਹੀ ਆਪਣੀ ਪਤਨੀ ਨੂੰ ਮਾਰਿਆ ਸੀ। ਤਰਸੇਮ ਸਿੰਘ ਦਾ ਪਰਿਵਾਰ ਬੇਸਿਕਲੀ ਪੰਜਾਬ ਤੋਂ ਹੀ ਸੀ। ਲਗਭਗ ਇਹਨਾਂ ਨੂੰ ਯੂਕੇ ਦੇ ਵਿੱਚ ਰਹਿੰਦੇ ਹੋਏ 20 ਸਾਲ ਤੋਂ ਵੀ ਉੱਪਰ ਹੋ ਗਏ ਸਨ। ਮਾਇਆ ਦੇਵੀ ਇੱਕ ਚੰਗੀ ਹਸਮੁਖ, ਇੱਕ ਮਿਲਣਸਾਰ ਔਰਤ ਸੀ। ਮਾਇਆ ਦੇਵੀ ਯੂਕੇ ਦੇ ਵਿੱਚ ਯੋਗਾ ਕਲਾਸ ਲਾਉਂਦੀ ਸੀ। ਯੂਕੇ ਦੇ ਵਿੱਚ ਰਹਿੰਦੇ ਹੋਏ ਜਿੰਨੇ ਵੀ ਪੰਜਾਬੀ ਫੈਮਿਲੀ ਸਨ, ਜਿਹੜੇ ਲੋਕ ਉੱਥੇ ਆਪਣੇ ਆਪ ਨੂੰ ਇਕੱਲਾ ਸਮਝਦੇ ਸਨ, ਜਿਹੜੇ ਬਜ਼ੁਰਗਾਂ ਦੇ ਨਾਲ ਜਿਹੜੇ ਘਰ ਦੇ ਗਲਤ ਵਿਵਹਾਰ ਕਰਦੇ ਸਨ, ਤਾਂ ਇਹ ਮਾਇਆ ਦੇਵੀ ਇੱਕ ਆਪਣੀ ਇਹਨੇ ਕਮਿਊਨਿਟੀ ਬਣਾਈ ਹੋਈ ਸੀ, ਜਿਸ ਦੇ ਵਿੱਚ ਇਹਨਾਂ ਲੋਕਾਂ ਨੂੰ ਉਹ ਯੋਗਾ ਕਲਾਸਾਂ ਦਿੰਦੀ ਸੀ ਤੇ ਉਹਨਾਂ ਦੇ ਨਾਲ ਟਾਈਮ ਪਾਸ ਕਰਦੀ ਸੀ। ਇਸ ਤਰ੍ਹਾਂ ਕਰਨ ਦੇ ਨਾਲ ਇਹ ਜਿਹੜੇ ਕਮਿਊਨਿਟੀ ਦੇ ਵਿੱਚ ਜਿੰਨੇ ਵੀ ਮੈਂਬਰ ਹੁੰਦੇ ਸਨ, ਉਹ ਸਾਰੇ ਖੁਸ਼ ਰਹਿੰਦੇ ਸਨ, ਸਾਰਿਆਂ ਦਾ ਟਾਈਮ ਪਾਸ ਹੁੰਦਾ ਰਹਿੰਦਾ ਸੀ। ਮਾਇਆ ਦੇਵੀ ਦਾ ਵੀ ਟਾਈਮ ਪਾਸ ਇਹਦੇ ਨਾਲ ਨਾਲ ਹੁੰਦਾ ਜਾਂਦਾ ਸੀ। ਦੂਜੇ ਪਾਸੇ ਤਰਸੇਮ ਸਿੰਘ ਵੀ ਇੱਕ ਚੰਗੇ ਸੁਭਾਅ ਦਾ ਬੰਦਾ ਸੀ। ਉਹ ਵੀ ਸਾਰਿਆਂ ਨੂੰ ਹੱਸ ਕੇ ਬੁਲਾਉਂਦਾ ਸੀ, ਸਾਰੇ ਉਹਦੀ ਰਿਸਪੈਕਟ ਕਰਦੇ ਸਨ, ਕਿਉਂਕਿ ਇਹਨਾਂ ਦੋਨਾਂ ਦੀ ਕਾਫੀ ਉਮਰ ਹੋ ਚੁੱਕੀ ਸੀ ਤੇ ਅੱਜ ਤੱਕ ਇਹਨਾਂ ਦਾ ਇਹਨਾਂ ਦੇ ਵਿੱਚ ਕਿਸੇ ਵੀ ਗੱਲ ਨੂੰ ਲੈ ਕੇ ਕੋਈ ਲੜਾਈ ਝਗੜਾ ਨਹੀਂ ਹੋਇਆ ਸੀ। ਜਿਹੜੇ ਵੀ ਇਸ ਜੋੜੇ ਨੂੰ ਮਿਲਦੇ ਸਨ, ਸਾਰੇ ਹੀ ਇਹਨਾਂ ਦੀ ਮਿਸਾਲ ਦਿੰਦੇ ਸਨ ਕਿ ਇੰਨੀ ਉਮਰ ਦੇ ਵਿੱਚ ਇਹਨਾਂ ਦੀ ਕਿੰਨੀ ਅੱਛੀ ਬੌਂਡਿੰਗ ਬਣੀ ਹੋਈ ਹੈ ਤੇ ਨਾਲੇ ਇਹਨਾਂ ਦੇ ਵਿੱਚ ਪਿਆਰ ਵੀ ਸੀ। ਪਰ ਇਹ ਗੱਲ ਕਿਸੇ ਨੂੰ ਨਹੀਂ ਪਤਾ ਸੀ ਕਿ ਇੱਕ ਦਿਨ ਇਹੀ ਤਰਸੇਮ ਸਿੰਘ ਆਪਣੀ ਇੱਕ ਚੰਗੇ ਸੁਭਾਅ ਦੀ ਜਨਾਨੀ ਨੂੰ ਆਪਣੇ ਹੀ ਹੱਥਾਂ ਦੇ ਨਾਲ ਮਾਰ ਮੁਕਾਏਗਾ। ਤੇ ਜਿਸ ਸ਼ੱਕ ਦੀ ਵਜ੍ਹਾ ਨਾਲ ਮਾਇਆ ਦੇਵੀ ਨੂੰ ਇਹਨੇ ਮਾਰਿਆ ਸੀ, ਜੇਕਰ ਉਹ ਤੁਸੀਂ ਸ਼ੱਕ ਸੁਣੋਗੇ ਤਾਂ ਤੁਹਾਨੂੰ ਵੀ ਯਕੀਨ ਨਹੀਂ ਹੋਵੇਗਾ ਕਿ ਵਾਕਈ ਹੀ ਤਰਸੇਮ ਸਿੰਘ ਨੂੰ ਇਹ ਕਿੱਦਾਂ ਲੱਗਿਆ। ਕਿਉਂਕਿ 4 ਵਜੇ ਦੇ ਕਰੀਬ ਤਰਸੇਮ ਸਿੰਘ ਬਾਹਰੋਂ ਘੁੰਮ ਕੇ ਆਪਣੇ ਘਰ ਜਾਂਦਾ ਹੈ। ਜਿਸ ਤਰ੍ਹਾਂ ਹੀ ਉਹ ਸ਼ਾਮ ਦੇ 4 ਵਜੇ ਘਰ ਵੜਦਾ ਹੈ ਤਾਂ ਉਹਨੂੰ ਆਪਣੇ ਘਰ ਦੇ ਵਿੱਚੋਂ ਇੱਕ ਬੰਦਾ ਭੱਜਦਾ ਹੋਇਆ ਦਿਖਾਈ ਦਿੰਦਾ ਹੈ। ਤਰਸੇਮ ਸਿੰਘ 80 ਸਾਲ ਦੀ ਉਮਰ ਦੇ ਵਿੱਚ ਆਪਣੀ 77 ਸਾਲ ਦੀ ਪਤਨੀ ਦੇ ਉੱਤੇ ਸ਼ੱਕ ਕਰਦਾ ਹੈ ਕਿ ਉਹਦੇ ਮਗਰੋਂ ਉਹਦੇ ਘਰ ਦੇ ਵਿੱਚ ਕੋਈ ਅਣਜਾਣ ਬੰਦਾ ਆਉਂਦਾ ਹੈ, ਜਦਕਿ ਇੱਥੇ ਉਹਦੀ ਪਤਨੀ ਲੋਕਾਂ ਨੂੰ ਹੀਲ ਕਰਦੀ ਸੀ, ਲੋਕਾਂ ਨੂੰ ਯੋਗਾ ਕਲਾਸ ਅਟੈਂਡ ਕਰਵਾਉਂਦੀ ਸੀ ਤੇ ਹੋ ਸਕਦਾ ਹੈ ਕਿ ਕੋਈ ਬੰਦਾ ਆਪਣੀ ਕੋਈ ਪਰੇਸ਼ਾਨੀ ਲੈ ਕੇ ਉਹਨੂੰ ਮਿਲਣ ਆਇਆ ਹੋਵੇ। ਪਰ ਇੱਥੇ ਤਰਸੇਮ ਸਿੰਘ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੋ ਗਿਆ ਸੀ ਕਿ ਇਹਦੇ ਮਗਰੋਂ ਇਹਦੀ ਪਤਨੀ ਦੇ ਕਿਸੇ ਬਾਹਰ ਦੇ ਬੰਦੇ ਦੇ ਨਾਲ ਸਬੰਧ ਸਨ। ਤਰਸੇਮ ਸਿੰਘ ਤੇ ਮਾਇਆ ਦੇਵੀ ਦੇ ਤਿੰਨ ਬੱਚੇ ਸਨ, ਜਿਹੜੇ ਕਿ ਯੂਕੇ ਦੇ ਵਿੱਚ ਆਪਣੀ ਆਪਣੀ ਜਗ੍ਹਾ ਦੇ ਵਿੱਚ ਸੈਟਲ ਸਨ। ਹੁਣ ਜਿਸ ਤਰ੍ਹਾਂ ਹੀ ਤਰਸੇਮ ਸਿੰਘ ਆਪਣੇ ਘਰ ਵੜਦਾ ਹੈ ਤਾਂ ਉਹ ਜਾਂਦਿਆਂ ਹੀ ਆਪਣੀ ਪਤਨੀ ਨੂੰ ਪੁੱਛਦਾ ਹੈ, ਮਾਇਆ ਦੇਵੀ ਨੂੰ, ਕਿ ਤੂੰ ਇਹ ਜਿਹੜਾ ਬੰਦਾ ਬਾਹਰ ਭੱਜ ਕੇ ਗਿਆ ਹੈ, ਉਹ ਕੌਣ ਸੀ? ਤੇਰੀ ਉਹਦੇ ਨਾਲ ਕੋਈ ਫਰੈਂਡਸ਼ਿਪ ਚੱਲਦੀ ਪਈ ਸੀ? ਹੁਣ ਇੱਥੇ 77 ਸਾਲ ਦੀ ਮਾਇਆ ਦੇਵੀ ਹੈਰਾਨ ਰਹਿ ਜਾਂਦੀ ਹੈ ਆਪਣੇ ਪਤੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ, ਕਿਉਂਕਿ ਪੂਰੀ ਉਮਰ ਉਹਨਾਂ ਦੀ ਲੰਘ ਚੁੱਕੀ ਸੀ, ਕਦੀ ਵੀ ਘਰ ਦੇ ਵਿੱਚ ਕੋਈ ਐਕਸਟਰਾ ਮੈਰਿਟਲ ਅਫੇਅਰ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਸੀ। ਪਰ ਹੁਣ 80 ਸਾਲ ਦੀ ਉਮਰ ਦੇ ਵਿੱਚ ਉਹਦਾ ਪਤੀ ਉਹਦੇ ਉੱਤੇ ਸ਼ੱਕ ਕਰ ਰਿਹਾ ਸੀ ਕਿ ਉਹਦਾ ਕਿਸੇ ਦੇ ਨਾਲ ਚੱਕਰ ਹੈ। ਇੱਥੇ ਮਾਇਆ ਦੇਵੀ ਵੀ ਆਪਣੇ ਪਤੀ ਨੂੰ ਬਥੇਰਾ ਸਮਝਾਉਂਦੀ ਹੈ ਕਿ ਇਹ ਕੋਈ ਉਹਦੀ ਉਮਰ ਹੈ ਇਹੋ ਜਿਹਾ ਕੰਮ ਕਰਨ ਦੇ ਲਈ, ਪਰ ਤਰਸੇਮ ਸਿੰਘ, ਜਿਵੇਂ ਕਹਿੰਦੇ ਨੇ ਕਿ ਇੱਕ ਜਵਾਨ ਬੰਦੇ ਦੇ ਦਿਮਾਗ ਦੇ ਵਿੱਚ ਸ਼ੱਕ ਪੈਦਾ ਹੋ ਜਾਂਦਾ ਹੈ, ਤਾਂ ਉਸੇ ਤਰ੍ਹਾਂ ਹੀ ਉਹਦੇ ਅੰਦਰ ਵੀ ਗੁੱਸਾ ਭਰਿਆ ਹੋਇਆ ਸੀ ਤੇ ਸ਼ੱਕ ਪੈਦਾ ਹੋ ਚੁੱਕਿਆ ਸੀ। ਉਹ ਕੀ ਕਰਦਾ ਹੈ, ਕਮਰੇ ਦੇ ਵਿੱਚ ਇੱਕ ਬੇਸਬਾਲ ਪਿਆ ਹੁੰਦਾ ਹੈ ਤੇ ਉਹ ਬੇਸਬਾਲ ਨੂੰ ਚੱਕਦਾ ਹੈ ਤੇ ਉਹ ਲਿਆ ਕੇ ਆਪਣੀ ਪਤਨੀ ਦੇ ਸਿਰ ਤੇ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਰਸੇਮ ਸਿੰਘ ਦੀ ਇੱਥੇ ਗੱਲ ਦੇਖਿਓ ਕਿ ਉਹਨੇ ਕਤਲ ਕਰਨ ਤੋਂ ਬਾਅਦ ਉਹਨੂੰ ਛੁਪਾਇਆ ਨਹੀਂ ਜਾਂ ਕੋਸ਼ਿਸ਼ ਨਹੀਂ ਕੀਤੀ ਉਹਨੂੰ ਛੁਪਾਉਣ ਦੀ, ਬਲਕਿ ਉਹ ਸਿੱਧਾ ਥਾਣੇ ਦੇ ਵਿੱਚ ਜਾਂਦਾ ਹੈ ਤਾਂ ਆਪਣੇ ਆਪ ਨੂੰ ਸਰੈਂਡਰ ਕਰ ਦਿੰਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਹੀ ਆਪਣੀ ਪਤਨੀ ਨੂੰ ਮਾਰ ਦਿੱਤਾ ਹੈ, ਕਿਉਂਕਿ ਮੈਨੂੰ ਉਹਦੇ ਤੇ ਸ਼ੱਕ ਸੀ, ਉਹਦਾ ਬਾਹਰ ਕਿਸੇ ਬੰਦੇ ਦੇ ਨਾਲ ਚੱਕਰ ਚੱਲ ਰਿਹਾ ਸੀ।
ਇੱਥੇ ਤਰਸੇਮ ਸਿੰਘ ਤੇ ਮਾਇਆ ਦੇਵੀ ਦੇ ਬੱਚਿਆਂ ਕੋਲੋਂ ਵੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹ ਵੀ ਹੈਰਾਨ ਸਨ ਕਿ ਇਸ ਉਮਰ ਦੇ ਵਿੱਚ ਸਾਡੇ ਪਿਓ ਨੇ ਇਹੋ ਜਿਹਾ ਕੀ ਵੇਖ ਲਿਆ ਕਿ ਉਹਨੂੰ ਐਡਾ ਵੱਡਾ ਕਦਮ ਚੱਕਣਾ ਪਿਆ। ਤੇ ਸੁਣਨ ਵਾਲਿਆਂ ਨੂੰ ਕਿਸੇ ਨੂੰ ਵੀ ਇਹ ਵਿਸ਼ਵਾਸ ਨਹੀਂ ਹੋ ਰਿਹਾ ਸੀ। ਸਾਰੇ ਇਹੀ ਸੋਚ ਰਹੇ ਸਨ ਕਿ ਸ਼ਾਇਦ ਇਹ ਉਹਦਾ ਵਹਿਮ ਹੈ ਜਾਂ ਫਿਰ ਇਹਦੇ ਪਿੱਛੇ ਕੋਈ ਸੱਚਾਈ ਸੀ। ਇਸ ਗੱਲ ਦਾ ਪਤਾ ਨਹੀਂ ਲੱਗ ਸਕਿਆ, ਕਿਉਂਕਿ ਜਿਸ ਤੋਂ ਇਹ ਗੱਲ ਦਾ ਪਤਾ ਲੱਗਣਾ ਸੀ, ਮਾਇਆ ਦੇਵੀ ਤੋਂ, ਉਹੀ ਦੁਨੀਆ ਤੋਂ ਜਾ ਚੁੱਕੀ ਸੀ। ਇਹ ਘਟਨਾ ਤੋਂ ਬਾਅਦ ਇਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਸਨ, ਪੰਜਾਬ ਦੇ ਵਿੱਚ ਰਿਸ਼ਤੇਦਾਰ ਸਨ, ਇਹ ਸਾਰੇ ਹੀ ਹੈਰਾਨ ਸਨ। ਹੁਣ ਪੁਲਿਸ ਦੁਆਰਾ ਤਰਸੇਮ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਤੇ ਇਹਨੂੰ 15 ਸਾਲ ਦੀ ਜੇਲ੍ਹ ਹੋ ਜਾਂਦੀ ਹੈ। ਦੂਸਰੇ ਪਾਸੇ ਤਰਸੇਮ ਸਿੰਘ ਦੇ ਜਿੰਨੇ ਵੀ ਚਾਹੁਣ ਵਾਲੇ ਸਨ, ਮਾਇਆ ਦੇਵੀ ਨੂੰ ਚਾਹੁਣ ਵਾਲੇ ਸਨ, ਉਹ ਇਸ ਨੂੰ ਮੰਨਣ ਲਈ ਤਿਆਰ ਹੀ ਨਹੀਂ ਹੋ ਰਹੇ ਸਨ ਕਿ ਤਰਸੇਮ ਸਿੰਘ ਨੇ ਇੱਦਾਂ ਕੀਤਾ। ਪਰ ਪੁਲਿਸ ਨੇ ਇਸ ਕੇਸ ਨੂੰ ਸੁਲਝਾ ਲਿਆ ਸੀ ਤੇ ਉਹ ਵੀ ਸਬੂਤਾਂ ਦੇ ਆਧਾਰ ਤੇ ਸੁਲਝਾਇਆ ਸੀ। ਤੇ ਦੂਜੇ ਪਾਸੇ ਤਰਸੇਮ ਸਿੰਘ ਨੇ ਆਪਣੇ ਆਪ ਨੂੰ ਖੁਦ ਸਰੈਂਡਰ ਕੀਤਾ ਸੀ ਤੇ ਉਹਨੇ ਆਪਣੇ ਆਪ ਹੀ ਬਕਿਆ ਸੀ ਕਿ ਉਹਨੇ ਆਪਣੀ ਪਤਨੀ ਨੂੰ ਮਾਰਿਆ ਹੈ। ਬਾਕੀ ਦੋਸਤੋ, ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।